patiala ਦੇ ਪੁਰਾਣੇ ਬੱਸ ਸਟੈਂਡ ਦੇ ਕੋਲ ਦੇਰ ਰਾਤ ਮੋਬਾਈਲ ਨੂੰ ਲੈ ਕੇ ਝਗੜਾ ਹੋਇਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਕੁਝ ਲੜਕਿਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਸੋ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ 1 ਨੇ ਦੱਸਿਆ ਕਿ ਇਤਲਾਹ ਮਿਲਦੇ ਹੀ ਪੁਲਿਸ ਉੱਥੇ ਪਹੁੰਚੀ, ਜਿੱਥੇ ਕਿ ਮ੍ਰਿਤਕ ਲੜਕੇ ਦੀ ਲਾਸ਼ ਪਈ ਹੋਈ ਸੀ। ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸੋ patiala ਵਿੱਚ ਮੋਬਾਈਲ ਨੂੰ ਲੈ ਕੇ ਝਗੜਾ ਹੋਇਆ, ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ ਇੱਕ ਨੌਜਵਾਨ ਦਾ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ।
ਸਰ, ਦੱਸੋ ਜਿਹੜਾ ਰਾਤੀ ਮਰਡਰ ਹੋਇਆ, ਕੀ ਨਾਮ ਸੀ ਉਹਨਾਂ ਦਾ?
ਇਹ ਰਾਤੀ 11, 11:30 ਵਜੇ ਪੁਰਾਣੇ ਬੱਸ ਸਟੈਂਡ ਬੱਤੀ ਵਾਲੇ ਚੌਂਕ ਕੋਲੇ ਦੋ ਮੁੰਡਿਆਂ ਦੇ ਆਪਸ 'ਚ ਗਰੁੱਪ ਨੇ, ਇੱਕ ਪਾਸੇ ਚਾਰ ਲੜਕੇ ਸੀ, ਦੂਜੇ ਪਾਸੇ ਪੰਜ ਛੇ ਲੜਕੇ ਸੀ, ਆਪਸ 'ਚ ਮੋਬਾਈਲ ਦੇ ਝਗੜੇ ਮਗਰ ਲੜ ਪਏ। ਮਾਮੂਲੀ ਇਹਨਾਂ ਦਾ ਝਗੜਾ ਸੀ, ਜਿਹਦੇ 'ਚ ਇੱਕ ਦੂਜੇ ਦੇ ਇਹਨਾਂ ਨੇ ਚਾਕੂ ਜਾਂ ਛੁਰੇ ਮਾਰੇ ਨੇ, ਜਿਹਦੇ 'ਚ ਦੋ ਲੜਕੇ ਇੰਜਰਡ ਹੋਏ ਨੇ, ਇੱਕ ਲੜਕੇ ਦੀ ਡੈਥ ਹੋ ਗਈ ਹੈ। ਜਿਹੜਾ ਲੜਕੇ ਦੀ ਡੈਥ ਹੋਈ ਹੈ ਉਹ ਵਿਕਾਸ ਨਗਰ ਦਾ ਰਹਿਣ ਵਾਲਾ ਹਰਜਿੰਦਰ ਸਿੰਘ ਨਾਮ ਹੈ ਉਸ ਦਾ ਔਲਖ, ਤੇ ਜਿਸ ਸਬੰਧ 'ਚ ਮੁਕੱਦਮਾ ਦਰਜ ਕਰਕੇ ਕੁਝ ਲੜਕੇ ਰਾਉਂਡ ਅਪ ਕੀਤੇ ਗਏ ਨੇ ਤੇ ਜਲਦੀ ਸਾਰੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਕਾਰਨ ਕੀ ਸੀ ਮੇਨ ਮੋਬਾਈਲ ਦਾ? ਮਤਲਬ ਕਿ 11:30 ਵਜੇ ਬਾਹਰ ਰਹਿਣਾ ਜਾਂ ਕੋਈ ਪਾਰਟੀ ਪੁਲਟੀ ਸੀ ਜਾਂ ਕਿਵੇਂ?
ਉਹ ਤਫਤੀਸ਼ ਦਾ ਵਿਸ਼ਾ ਹੈ। ਮੋਬਾਈਲ ਦੇ ਝਗੜੇ ਮਗਰ ਆਪਸ 'ਚ ਹੀ ਦੋਸਤ ਨੇ, ਉਸੇ ਕਰਕੇ ਹੀ ਲੜ ਪਏ ਇਹ ਆਪਸ 'ਚ। ਹਾਲ ਤੱਕ ਇਹ ਅੱਗੇ ਤਫਤੀਸ਼ 'ਚ ਜਦੋਂ ਸਾਰੇ ਵਿਅਕਤੀ ਰਾਉਂਡ ਅਪ ਹੋ ਜਾਣਗੇ, ਸਾਰੇ ਵਿਅਕਤੀ ਗ੍ਰਿਫਤਾਰ ਹੋ ਜਾਣਗੇ, ਉਦੋਂ ਕਲੀਅਰ ਹੋ ਜਾਊਗਾ।
ਨਸ਼ਾ ਨੁਸ਼ਾ ਵੀ ਕੀਤਾ ਜਾਂ ਕੁਛ?
ਹੁਣ ਦੱਸਿਆ ਜਾ ਰਿਹਾ ਵਿੱਚ ਮੁਲਾਜ਼ਮ ਦਾ ਮੁੰਡਾ ਵੀ ਸੀ ਕੋਈ?
ਹਾਂਜੀ, ਇਹ ਜਿਹੜਾ ਮੁੰਡਾ ਹੈ ਰਿਟਾਇਰਡ ASI ਦਾ ਮੁੰਡਾ ਹੈ, ਜਿਹਦੀ ਡੈਥ ਹੋਈ ਹੈ।
ਫਿਲਹਾਲ ਕੋਈ ਗ੍ਰਿਫਤਾਰੀ ਹੋਈ ਹੈ ਜੀ ਇਸ ਨੂੰ ਲੈ ਕੇ?
ਲੜਕੇ ਰਾਉਂਡ ਅਪ ਕੀਤੇ ਨੇ ਤੇ ਲੜਕੇ ਕੀਤੇ ਗਏ ਨੇ।
ਕਿੰਨੀ ਕਿੰਨੀ ਉਮਰ ਹੈ ਜੀ? ਕਿੰਨੀ ਕਿੰਨੀ ਉਮਰ ਹੈ ਜਿਹੜੇ ਮੁੰਡੇ ਨੇ ਸਾਰੇ?
ਮੁੰਡੇ ਛੋਟੀ ਉਮਰ ਦੇ ਹੀ ਮੁੰਡੇ ਨੇ, 22 ਤੋਂ 25, 26 ਸਾਲ ਦੇ ਮੁੰਡੇ ਨੇ।